ਚਾਹੋਗੇ, ਤੁਹਾਡੇ ਵੱਲੋਂ ਇੱਥੇ ਸੀਵਰੇਜ ਦਾ ਉਦਘਾਟਨ ਕੀਤਾ ਗਿਆ?
ਦੇਖੋ, ਜੋ ਸਲੇਮ ਸ਼ਾਹ ਰੋਡ ਹੈ, ਸਾਡਾ ਨਵੀਂ ਆਬਾਦੀ ਦੇ ਨਾਲ ਲੱਗਦਾ, ਉੱਥੋਂ ਦੇ 23 ਨੰਬਰ ਵਾਰਡ ਹੈ। ਉੱਥੋਂ ਦੇ ਮਹੱਲਾ ਵਾਸੀ ਬੜੇ ਪਰੇਸ਼ਾਨ ਸੀਗੇ। ਨਾ ਤਾਂ ਕੋਈ ਇੱਥੇ ਸੀਵਰੇਜ ਹੈ, ਨਾ ਕੋਈ ਹੋਰ ਸੁਵਿਧਾ ਸੀਗੀ, ਸੜਕਾਂ ਤਾਂ ਬਾਅਦ ਦੀ ਗੱਲ ਹੁੰਦੀ ਹੈ। ਔਰ ਜਦੋਂ ਮੇਰੇ ਧਿਆਨ ਦੇ ਵਿੱਚ ਇਹਨਾਂ ਸਾਰਿਆਂ ਨੇ ਲਿਆਂਦਾ ਤਾਂ ਸਾਰਿਆਂ ਨਾਲੋਂ ਪਹਿਲਾਂ ਜਦੋਂ ਮੈਂ ਇਹਨਾਂ ਦੀ ਗੱਲ ਸੁਣੀ ਔਰ ਇਹਨਾਂ ਦਾ ਪਤਾ ਲੱਗਿਆ ਤਾਂ ਸਾਰਾ ਸਰਵੇ ਜਿਹੜਾ ਸਾਡਾ ਸੀਵਰੇਜ ਡਿਪਾਰਟਮੈਂਟ ਹੈ ਉਹਨਾਂ ਕੋਲ ਕਰਵਾਇਆ ਔਰ ਬਹੁਤ ਸਾਰੀਆਂ ਗਲੀਆਂ ਦੇ ਵਿੱਚ ਸੀਵਰੇਜ ਪੈਣ ਵਾਲਾ ਹੈ, ਕਿਉਂਕਿ ਦੇਖਦੇ ਹੀ ਰਹਿੰਦੇ ਆ ਜਿੱਥੇ ਕੋਈ ਸੀਵਰੇਜ ਨਾ ਹੋਵੇ, ਲੋਕ ਪਾਣੀ ਆਪਦੇ ਘਰ ਦੇ ਬਾਹਰ ਖੱਡੇ ਬਣਾ ਕੇ ਜਾਂ ਕਿਸੇ ਤਰੀਕੇ ਕਰਦੇ ਨੇ, ਉਹਦੇ ਨਾਲ ਲੜਾਈਆਂ ਝਗੜੇ ਵੀ ਬਹੁਤ ਹੁੰਦੇ ਨੇ, ਕਿਸੇ ਦੇ ਘਰ ਦੇ ਅੱਗੇ ਪਾਣੀ ਜਾਂਦਾ ਹੈ। ਤਾਂ ਬੜੀ ਲੋੜ ਸੀਗੀ। ਔਰ ਅੱਜ ਇਹ ਚਾਹੇ ਇਹ ਵਾਰਡ ਹੈ, ਚਾਹੇ ਸਾਡਾ ਨਾਲ MR colony ਹੈ, ਚਾਹੇ ਸਾਡਾ ਵਾਰਡ ਨੰਬਰ 1 ਹੈ, ਚਾਹੇ ਸਾਡੀ ਟੀਚਰ ਕਲੋਨੀ ਹੈ, ਨਾਲ ਦਾ ਜਿੰਨੇ ਵੀ ਸੀਵਰੇਜ ਦੀ ਕੋਈ ਪ੍ਰੋਬਲਮ ਸੀ ਔਰ ਨਾਲ ਹੀ ਸਾਡੀ ਮਾਧਵ ਨਗਰੀ ਹੈ, ਤਕਰੀਬਨ 2 ਕਰੋੜ ਰੁਪਏ ਦੇ ਨਾਲ ਸੀਵਰੇਜ ਪਾਈਪਲਾਈਨ, ਨਵੀਂ ਪਾਈਪਲਾਈਨ ਪਾਉਣ ਦਾ ਅੱਜ ਅਸੀਂ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ। ਔਰ ਲੋਕਾਂ ਦੀ ਜਿਹੜੀ ਮੁਸੀਬਤ ਸੀਗੀ ਉਹ ਹੁਣ ਮੁਸੀਬਤ ਲੋਕਾਂ ਨੂੰ ਨਹੀਂ ਰਹੂਗੀ। ਔਰ ਜਿਹੜਾ ਪਾਣੀ ਹੈ ਸੀਵਰੇਜ ਰਾਹੀਂ, ਜਿਹੜਾ ਨਿਕਾਸੀ ਪਾਣੀ ਹੈ, ਗੰਦਾ ਪਾਣੀ ਹੈ ਲੋਕਾਂ ਦੇ ਘਰਾਂ ਦਾ, ਉਹ ਹੁਣ ਸੀਵਰੇਜ ਰਾਹੀਂ ਜਿਹੜਾ ਬਾਹਰ ਜਾਊਗਾ ਔਰ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਊਗੀ।
ਵੇਖਿਆ ਜਾਵੇ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਵੱਲੋਂ ਵਾਅਦੇ ਕੀਤੇ ਗਏ ਸੀ, ਤਾਂ ਇੱਕ ਹੋਰ ਜਿਹੜਾ ਵਾਅਦਾ ਤੁਹਾਡੇ ਵੱਲੋਂ ਪੂਰਾ ਕੀਤਾ ਗਿਆ, ਐਮਬੀਏ ਦੀ ਕਲਾਸ ਜਿਹੜੀ MR college ਦੇ ਵਿੱਚ ਸ਼ੁਰੂ ਕਰਵਾਈ ਗਈ ਹੈ।
ਦੇਖੋ, ਮੈਂ MR college ਦੇ ਵਿੱਚ ਜਦੋਂ ਵੀ ਜਾਂਦੇ ਸੀਗੇ ਤਾਂ ਇੱਕ ਡਿਮਾਂਡ ਹੁੰਦੀ ਸੀ, ਮੈਨੂੰ ਆਪ ਨੂੰ ਵੀ ਲੱਗਦਾ ਸੀ ਕਿ ਜਿਹੜਾ ਮਾਸਟਰ ਕੋਰਸ ਇੱਥੇ ਚਾਹੀਦੇ ਨੇ। ਪਿਛਲੇ ਦਿਨੀ ਮੈਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਜਿਹੜੇ ਹਾਇਰ ਐਜੂਕੇਸ਼ਨ ਮਿਨਿਸਟਰ ਨੇ ਸਰਦਾਰ ਹਰਜੋਤ ਸਿੰਘ ਬੈਂਸ ਜੀ, ਉਹਨਾਂ ਨਾਲ ਮੀਟਿੰਗ ਕੀਤੀ ਸੀ ਔਰ ਉਹਨਾਂ ਨੇ ਸਾਡੇ ਸੈਕਟਰੀ ਕਮਲ ਕਿਸ਼ੋਰ ਯਾਦਵ ਜੀ, ਉਹਨਾਂ ਦੀ ਡਿਊਟੀ ਲਗਾਈ ਸੀ ਔਰ ਨਾਲ ਦੀ ਨਾਲ ਹੀ ਉਹਨਾਂ ਨੇ ਥੱਲੇ ਹਦਾਇਤਾਂ ਕਰਤੀਆਂ ਸੀ ਕਿ ਜਿਹੜੇ ਮਾਸਟਰ ਕੋਰਸ ਨੇ, MA ਜਾਂ ਕੋਈ ਹੋਰ ਮਾਸਟਰ ਕੋਰਸ ਨੇ, ਉਹ ਜਿਹੜੇ Fazilka ਦੇ ਆਪਣੇ ਸਰਕਾਰੀ ਕਾਲਜ ਦੇ ਵਿੱਚ ਚਲਾਏ ਜਾਣ। ਬੜੀ ਲੋੜ ਸੀਗੀ। ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਹਾਇਰ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਨ੍ਹਾਂ ਨੇ ਸਾਡੇ Fazilka ਦੇ ਵਿੱਚ ਹਾਇਰ ਐਜੂਕੇਸ਼ਨ ਕੋਰਸ ਚਲਾਉਣ ਲਈ ਜਿਹੜੇ ਮਾਨਤਾ ਦਿੱਤੀ ਹੈ ਔਰ ਬੜਾ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡੇ Fazilka MR college ਦੇ ਵਿੱਚ ਹਾਇਰ ਐਜੂਕੇਸ਼ਨ ਦੇ ਜਿਹੜੇ ਕੋਰਸ ਹੈ, ਉਹ ਜਿਹੜੇ ਸਾਡੇ ਲੋਕ ਇੱਥੇ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਨੇ, ਉਹ ਬੱਚੇ ਸਟੂਡੈਂਟ ਇੱਥੇ ਕਰ ਸਕਣਗੇ।
ਅੱਗੇ
ਪਿਛਲੇ ਦਿਨੀ ਤੁਹਾਡੇ ਵੱਲੋਂ ਸੀਵਰੇਜ ਨੂੰ ਸਾਫ਼ ਕਰਨ ਦੇ ਟੈਂਡਰ ਲਗਾਇਆ ਗਿਆ ਸੀ, ਉਹਦੀ ਸ਼ੁਰੂਆਤ ਕਰਾਈ ਗਈ ਹੈ। ਅੱਜ ਨਵਾਂ ਸੀਵਰੇਜ ਪਵਾਇਆ ਜਾ ਰਿਹਾ ਹੈ। ਅਗਰ ਕੋਈ ਹੋਰ ਡਿਮਾਂਡ ਵੀ ਆਉਂਦੀ ਹੈ ਤਾਂ ਉਹਨੂੰ ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚਾਇਆ ਜਾਵੇ, ਸਾਡੇ ਦਰਸ਼ਕਾਂ ਨੂੰ ਪਲੀਜ਼ ਦੱਸ ਦਿਓ ਜੀ।
ਦੇਖੋ, ਸਾਡਾ ਦਫ਼ਤਰ ਹੈ ਦਾਣਾ ਮੰਡੀ Fazilka, ਜਿਹੜਾ ਪਹਿਲੇ ਗੇਟ ਦੇ ਨਾਲ ਹੀ, ਉੱਥੇ ਆ ਕੇ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ, ਆ ਕੇ ਉੱਥੇ ਆਪਦੀ ਸਮੱਸਿਆ ਦੱਸ ਸਕਦਾ ਹੈ। ਔਰ ਕਿਸੇ ਦੀ ਵੀ ਕੋਈ ਸਮੱਸਿਆ ਹੈ, ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਜਲਦੀ ਤੋਂ ਜਲਦੀ ਉਸ ਸਮੱਸਿਆ ਦਾ ਹੱਲ ਕਰਾ ਕੇ ਉਸ ਸਮੱਸਿਆ ਤੋਂ ਲੋਕਾਂ ਨੂੰ ਜਿਹੜਾ ਮੁਸ਼ਕਲ ਤੋਂ ਜਿਹੜੀ ਸੁਵਿਧਾ ਦਵਾਈ ਜਾਵੇ। ਔਰ ਕੋਈ ਹੋਰ ਵੀ ਕੰਮ ਹੈ ਕਿਸੇ ਨੂੰ ਕਿ ਸਾਡੇ ਕੋਲ ਆ ਸਕਦਾ ਹੈ, ਸਾਨੂੰ ਦੱਸ ਸਕਦਾ ਹੈ। ਮੇਰੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਜਲਦੀ ਤੋਂ ਜਲਦੀ ਕਿਸੇ ਦਾ ਕੰਮ ਹੈ, ਕੋਈ ਸਮੱਸਿਆ, ਉਹਦਾ ਹੱਲ ਕਰਾਇਆ ਜਾਵੇ ਔਰ ਹੱਲ ਕਰਵਾ ਵੀ ਰਹੇ ਹਾਂ। ਚਾਹੇ ਕੋਈ ਡਿਵੈਲਪਮੈਂਟ ਦਾ ਕੰਮ ਹੈ, ਚਾਹੇ ਕੋਈ ਹੋਰ ਕਿਸੇ ਨੂੰ ਕੰਮ ਹੈ, ਤਾਂ ਸਾਰਿਆਂ ਦੇ ਕੰਮ ਜਿਹੜੇ ਕੀਤੇ ਜਾ ਰਹੇ ਨੇ। ਉੱਥੇ ਬਹੁਤ ਸਾਰੇ ਘਰ ਬਣ ਚੁੱਕੇ ਨੇ ਔਰ ਸੀਵਰੇਜ ਦੀ ਸਮੱਸਿਆ ਬੜੀ ਵੱਡੀ ਜਿਹੜੀ ਪਾਣੀ ਦੇ ਨਿਕਾਸ ਵਾਲੀ ਸੀਗੀ ਔਰ ਉਹਦੀ ਜਿਹੜੀ ਸਮੱਸਿਆ ਦਾ ਅੱਜ ਹੱਲ ਕਰਨ ਜਾ ਰਹੇ ਹਾਂ। ਪਹਿਲਾਂ ਅਸੀਂ ਢੀਂਗੜਾ ਕਲੋਨੀ ਜਿਹੜੀ ਸਲੇਮ ਸ਼ਾਹ ਰੋਡ ਤੇ ਕਲੋਨੀ ਹੈ, ਉੱਥੇ ਜਾ ਕੇ ਸ਼ੁਰੂਆਤ ਕਰਾ ਕੇ ਆਏ ਹਾਂ ਔਰ ਹੁਣ ਜਿਹੜਾ ਇਹ ਮਾਧਵ ਨਗਰੀ ਪਹੁੰਚੇ ਆ। ਇੱਥੇ ਜਿਹੜੀਆਂ ਬਹੁਤ ਸਾਰੀਆਂ ਗਲੀਆਂ, ਜਿਹੜੇ ਘਰ ਨੇ ਸੀਵਰੇਜ ਦੀ ਸੁਵਿਧਾ ਤੋਂ ਜਿਹੜੇ ਜਿੱਥੇ ਇੱਥੇ ਮੁਕੰਮਲ ਨਹੀਂ ਸੀ ਸੀਵਰੇਜ ਪੂਰਾ, ਕੋਈ ਕਿਤੇ ਵੀ ਨਹੀਂ ਸੀ। ਸੋ ਅੱਜ ਉਹ ਜਿਹੜਾ ਸੀਵਰੇਜ ਦੇ ਪਾਈਪਲਾਈਨ ਪਾਉਣ ਦਾ ਅੱਜ ਇੱਥੇ ਅਸੀਂ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ। ਤਕਰੀਬਨ 2 ਕਰੋੜ ਦੀ ਲਾਗਤ ਦੇ ਨਾਲ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸੀਵਰੇਜ ਪਾਇਆ ਜਾਊਗਾ ਔਰ ਇਹ ਥੋੜੇ ਸਮੇਂ ਦੇ ਵਿੱਚ ਹੀ ਜਿਹੜਾ ਸਾਰੀਆਂ ਪਾਈਪਾਂ ਪੈ ਕੇ ਸੀਵਰੇਜ ਮੁਕੰਮਲ ਤੌਰ ਤੇ ਜਿਹੜਾ ਚਾਲੂ ਹੋ ਜਾਏਗਾ ਔਰ ਉਸ ਤੋਂ ਬਾਅਦ ਕਿਸੇ ਵੀ ਵਿਅਕਤੀ, ਕਿਸੇ ਵੀ ਜਿਹੜੇ ਮਾਧਵ ਨਗਰੀ ਹੈ ਚਾਹੇ ਹੋਰ ਹਿੱਸੇ ਨੇ Fazilka ਦੇ, ਕੋਈ ਵੀ ਸੀਵਰੇਜ ਦੀ ਸਮੱਸਿਆ ਨਹੀਂ ਆਊਗੀ।